ਦੋਸਤੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਆਹ ਹੰਡਿਆਏ ਤੋਂ ਆਪਣੇ ਭਰਾ ਤੇ ਮਾਤਾ ਜੀ ਬੱਕਰੀਆਂ ਚਾਰਦੇ ਨੇ।
ਗੱਡੀ ਵਾਲਾ ਆਇਆ ਜੀ ਵਿਚਾਰੇ 40000 ਦੀ ਬੱਕਰੀ ਸੀ ਖੜਿਆ ਵੀ ਨਹੀਂ ਹੈਗਾ ਨਾ ਲੱਭ ਕੇ ਲੰਘ ਗਿਆ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਹੋਰ ਭੈਣੇ ਕਿਵੇਂ ਆ?
ਅਸੀਂ ਨਾ ਇੱਥੋਂ ਹੰਡਿਆਇਆ ਰੋਡ ਤੋਂ ਅਸੀਂ ਪਿੰਡੋਂ ਆਉਂਦੇ ਸੀ ਲੰਘੇ ਜਾਂਦੇ ਸੀ। ਤੇ ਸਾਡੇ ਉਧਰ ਬਾਪੂ ਜੀ ਨੇ ਇਹ ਸਾਡੇ ਮਾਤਾ ਜੀ ਨੇ ਹਨਾ ਇੱਧਰ ਵੀਰ ਆ ਉਧਰ ਸਾਡੇ ਬੱਚੇ ਨੇਗੇ ਤੇ ਇਹ ਬੱਕਰੀਆਂ ਚਾਰਦੇ ਸੀ ਸਾਨੂੰ ਖੁਸ਼ੀ ਮਿਲੀ। ਕਹਿੰਦੇ ਨੀ ਹੁੰਦੇ ਵੀ ਸਾਡੀਆਂ ਵੀ ਬੱਕਰੀਆਂ ਰੱਖੀਆਂ ਹੋਈਆਂ ਨੇ।
ਹਾਂ।
ਜੇ ਅਸੀਂ ਬੱਕਰੀਆਂ ਦੇਖੀਆਂ ਬੱਕਰੀਆਂ ਬਹੁਤ ਜ਼ਿਆਦਾ ਸੋਹਣੀਆਂ ਨੇ ਹਨਾ। ਤੇ ਸਾਨੂੰ ਮਾਤਾ ਦਾ ਪਿਆਰ ਆਇਆ ਹਨਾ ਅਸੀਂ ਵੀ ਇੱਥੇ ਰੁਕ ਗਏ ਵੀ ਮਾਤਾ ਦੀ ਵੀਡੀਓ ਬਣਾਉਣੇ ਆਪਾਂ।
ਸਹੀ ਗੱਲ ਆ।
ਹੈ
ਹੂੰ।
ਤੇ ਇਹ ਆ ਸਾਡਾ ਅਸਲੀ Punjab ਹਨਾ ਅਸੀਂ ਦਸਾਂ ਨੌਹਾਂ ਦੀ ਕਿਰਤ ਕਰਕੇ ਰੋਟੀ ਖਾਂਦੇ ਹੈਗੇ। ਤੇ ਕਮਲਾ ਬੱਕਰੀਆਂ ਦਿਖਾ ਵੀ ਸਾਰੀ।
ਸਹੀ ਗੱਲ ਆ।
ਬੇਬੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬੱਕਰੀਆਂ ਰੱਖਦਿਆਂ ਨੂੰ?
ਆਸਾ ਚਿਰ ਹੋ ਗਿਆ ਭਾਈ ਕਈ ਸਾਲ ਹੋ ਗਏ ਪਹਿਲਾਂ 40 ਪਸ਼ੂ ਚੱਕਿਆ ਗਏ ਸਾਡੇ ਚੋਰੀ ਕਰਕੇ ਲੈ ਗਏ।
ਠੀਕ ਹੈ ਜੀ ਅੱਛਾ ਜੀ ਚੋਰੀ ਕਰ ਲਈ ਜੀ।
ਹਾਂ ਚੋਰੀ ਕਰ ਗੱਡੀ
ਹੋਰ 40 ਪਸ਼ੂ ਚੱਕੇ ਗਏ ਸਾਡੇ ਪਹਿਲਾਂ ਹੀ, ਬਾੜੇ ਚੋਂ
ਠੀਕ ਘਰੋਂ ਹੀ ਲੈ ਗਏ ਵੀਰੇ ਫਿਰ?
ਘਰੋਂ
ਬਾੜੇ ਚ ਹੀ ਲੈ ਗਏ
ਬਾੜੇ ਬਾਹਰ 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 ਬਾੜਾ ਸੀਗਾ ਭਾਈ ਸਾਡਾ।
ਹੀ ਲੈ ਗਏ
ਅੱਛਾ ਜੀ।
ਬਾੜੇ ਚੱਕ ਕੇ ਲੈ ਗਏ ਮੇਮਣਾ ਵੀ ਛੱਡਿਆ
ਪਾੜੇ ਤੇ ਲੈ ਗਏ ਚੋਰ ਚੱਕ ਕੇ ਗੱਡੀ ਭਰ ਕੇ
ਅੱਛਾ ਮੇਮਣਾ ਵੀ ਨਹੀਂ ਛੱਡਿਆ ਵੀਰੇ?
ਕੁਛ ਵੀ ਨਹੀਂ ਛੱਡਿਆ
ਇੱਕ ਵੀ ਨਹੀਂ ਛੱਡਿਆ।
ਇਹਦਾ
ਠੀਕ ਹੈ ਮਾਤਾ ਠੀਕ ਫਿਰ
ਹਾਂ
ਦੁਬਾਰੇ ਬਣਿਆ
ਇੰਨਾ ਘਾਟਾ ਜੀ ਫਿਰ ਕਿਵੇਂ ਪੂਰਾ ਕੀਤਾ ਤੁਸੀਂ?
ਕੀ ਕਰੀ
ਬਸ ਜੀ ਕਿਸੇ ਨੇ ਮਦਦ ਕਰਤੀ ਕਿਸੇ ਨੇ।
ਮਾਤਾ ਤੈਨੂੰ ਕਿੰਨਾ ਟਾਈਮ ਹੋ ਗਿਆ ਬੱਕਰੀਆਂ ਚਾਰਦੇ ਨੂੰ ਨਾਲ?
ਹਾਂ, ਤੇ ਸਾਰੀ ਉਮਰ ਦੀ ਚਾਰ ਦੀ ਮੈਂ।
ਬਹੁਤ ਟਾਈਮ ਖਾਸੇ ਉਹਨਾਂ ਦੀ।
ਹਾਂ।
ਠੀਕ ਆ ਮਾਤਾ
ਹਾਂਜੀ ਵੀਰੇ ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਸਾਡੇ ਮਾਲ ਦੀ ਚੋਰੀ ਹੋ ਗਈ? ਤੁਸੀਂ ਕੋਲੇ ਹੈ ਨਹੀਂ ਸੀਗੇ?
ਹੈਗੇ ਸੀ ਜੀ ਬੁੜਾ ਸੀਗਾ ਸਾਡਾ ਪੈਂਦਾ ਬੱਕਰੀਆਂ ਕੋਲੇ।
ਅੱਛਾ ਜੀ।
ਉਹਨੂੰ ਬਸ ਦਵਾਈ ਦਵੂਈ ਸੰਘਾ ਕੇ ਲੈ ਗਏ ਚੱਕ ਕੇ।
ਲੈ ਗਏ ਵੀਰੇ।
ਐਂ ਪਤਾ ਨਹੀਂ ਲੱਗਿਆ ਵੀ ਕਿੱਥੋਂ ਦੀ ਤੇ ਕਿੱਥੇ ਲੈ ਕੇ ਚੜ ਕੇ
ਵੀ ਇਹ ਦੇਖ ਲਓ ਵੀ ਕਮਲਾ ਵੀ ਕਿੰਨਾ ਬੁਰਾ ਹਾਲ ਹੈ ਹਨਾ ਲੋਕਾਂ ਦਾ। ਵੀ ਇੱਕ ਗਰੀਬ ਬੰਦਾ ਮਿਹਨਤ ਕਰਦਾ ਇਹਨਾਂ ਨੂੰ ਸਾਲ ਲੱਗ ਗਏ ਹੋਣਗੇ ਕਈ ਸਾਲ ਵੀ ਵਿਚਾਰਿਆਂ ਨੂੰ ਹਨਾ।
ਹਾਂ
ਸਾਲ ਲੱਗੇ ਸਾਨੂੰ ਥੋੜੇ ਥੋੜੇ ਪੱਠਾ ਪਾਲੀਆਂ ਨਿੱਕੀਆਂ ਨਿੱਕੀਆਂ
ਆਹ ਟਾਈਮ ਹੀ ਹੋ ਗਿਆ ਕੁੜੇ ਚਾਰ ਦਾ
ਠੀਕ ਆ ਬਾਪੂ ਜੀ ਠੀਕ ਹੈ ਜੀ। ਫਿਰ ਬਾਪੂ ਜੀ ਦੁੱਖ ਤਾਂ ਬਹੁਤ ਲੱਗਿਆ ਹੋਣਾ ਜਦੋਂ ਇੰਨੇ ਮਾਲ ਦਾ ਘਾਟਾ ਪਿਆ ਜੀ ਇੰਨਾ ਬਹੁਤ ਲੱਖਾਂ ਰੁਪਈਆ ਦਾ ਨੁਕਸਾਨ ਹੋ ਗਿਆ।
ਠੀਕ
ਤਾਂ ਲੱਗਿਆ ਹੀ ਆ ਭਾਈ।
ਸਹੀ ਗੱਲ ਆ।
ਔਰ ਉਹ ਪਿੱਟ ਕੇ ਬਹਿ ਗਏ
ਹਾਂ ਬੇਬੇ ਠੀਕ ਹੈ ਕੋਈ ਨਾ ਬੇਬੇ ਰੋ ਨਾ ਰੋ ਨਾ। ਤੇ ਵੀ ਐ ਹੁੰਦਾ ਕਮਲ ਵੀ ਲੋਕ ਹਨਾ ਆਪਾਂ ਦਸਾਂ ਨਹੁੰਆਂ ਦੀ ਕਿਰਤ ਕਰਦੇ ਆ, ਆਪਾਂ ਨੂੰ ਪਤਾ ਵੀ ਹਨਾ ਇਹ
ਜਦੋਂ ਯਾ
ਸਹੀ ਗੱਲ
ਸਾਂਭਣੀਆਂ ਕਿੰਨੀਆਂ ਮੁਸ਼ਕਲ ਨੇਗੀਆਂ।
ਯਾਦ ਆ ਜਾਂਦੀ ਆ ਰੋ ਰੋਣ ਲੱਗ
ਅਸੀਂ ਬੇਬੇ ਨਾ ਇੱਕ ਵਾਰੀ ਇਧਰੋਂ ਸੰਗਰੂਰ ਤੋਂ ਲੰਘੇ ਆਉਂਦੇ ਸੀ ਬਾਪੂ ਜੀ।
ਹਾਂ ਭਾਈ।
ਤੇ ਐ ਮਾਲ ਨਾ ਜਿਵੇਂ ਆਪਾਂ ਅੱਗੇ ਲੰਘਾਉਣੇ ਆ ਆਹ ਸੜਕ ਤੁਸੀਂ ਕ੍ਰਾਸ ਕਰਾਉਣੀ ਹੋ ਪਾਸ ਕਰਦੇ
ਪਾਸ ਕਰ
ਹਾਂ ਹਾਂ
ਸੀ ਵੀਰੇ। ਤੇ ਇੱਕ ਗੱਡੀ ਵਾਲਾ ਆਇਆ ਵੀਰੇ ਮੰਨ ਕੇ ਚੱਲੋ ਕੋਈ ਐ ਤਾਂ ਹੁਣ ਦਿਸਦਾ ਹੀ ਆਪਣਾ ਅਸੀਂ ਲੰਘੇ ਜਾਂਦੇ ਬਈ ਸਾਨੂੰ ਪਤਾ ਵੀ ਇੱਕ ਬੱਕਰੀ ਕਿੰਨੇ ਦੀ ਆ ਨੁਕਸਾਨ ਕਿੰਨਾ ਭਰਨਾ ਔਖਾ ਗਾ।
ਹਾਂ ਕੁੜੇ ਰੋਕਦੇ ਹੀ ਨਹੀਂ
ਬਾਈ ਸੂਈਆਂ ਹੋਈਆਂ ਬੱਕਰੀਆਂ ਸੀ ਸਾਡੇ ਕੋਲ ਵੀਡੀਓ ਵੀ ਪਈ ਆ ਮੇਮਣੇ ਵੀ ਬਾਹਰ ਆ ਗਏ ਸੀ ਵੀਰੇ ਇੰਨਾ
ਹੂੰ
ਰੋਕਦੇ ਨਹੀਂ
ਬੁਰਾ ਹਾਲ
ਚੜਾਇਆ ਹੋਊ
ਰੋਕਦੇ ਨਹੀਂ ਬਥੇ ਬਥੇਰਾ ਵੱਟਦੇ ਆ
ਕਈ ਦਿਨ ਹੋ ਗਏ ਕੱਖ
ਤੇਰੇ ਵਰਗਾ ਵੀਰ
ਪਰ ਆਉਣਗੇ
ਮਾਰਦੇ ਅਸੀਂ
ਸੀ ਬਾਈ ਖੜਾ ਰੋਵੇ।
ਸਾਡੀਆਂ ਲੱਤਾਂ 'ਚ ਲੈ ਕੇ ਆਉਣਗੇ ਬੱਕਰੀਆਂ
ਸਹੀ ਗੱਲ ਆ ਜੀ
ਰੋਣੀ ਹੁਣ ਸਾਲ ਭਰ ਚ ਕਮਾਈ ਗਈ ਉਹਦੀ।
ਗਈ ਵੀਰੇ ਗਈ।
ਇਹ
ਉਹਦਾ ਘੱਟੋ ਘੱਟ ਵੀਰੇ 5-7 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਇਹ ਗੱਲ ਆਈ
ਸਾਡਾ ਹੀ ਬਹੁਤ ਹੋ ਗਿਆ
ਉਹਦੀਆਂ ਆਪਦੀਆਂ ਵੀ ਲੱਤਾਂ ਟੁੱਟ ਟੁੱਟ ਗਈਆਂ ਵੀਰੇ ਵਿਚਾਰੇ ਦੀਆਂ।
ਤੇ ਆਤੀ ਹੋ ਕੇ ਬਹਿ ਗਿਆ
ਸਾਡਾ ਹੀ ਬਹੁਤ ਨੁਕਸਾਨ ਹੋ ਗਿਆ।
ਇਹ ਤੁਸੀਂ ਵੇਚਦੇ ਵੀ ਹੋ ਜੀ?
ਉਹ ਹਾਂ ਜੀ ਵੇਚ ਵੀ ਲੈਂਦੇ ਆ ਜੀ ਵੇਚ।
ਠੀਕ ਹੈ ਜੀ
ਫਿਰ ਮੇਮਣਾ ਬਾਪੂ ਜੀ ਵੀ ਕਿੰਨੇ ਕੁ ਦਾ ਸੇਲ ਕਰਦੇ ਨੇ ਤੁਸੀਂ?
ਮੇਮਣਾ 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 ਵੇਖਾ ਭਾਈ ਵੱਡਾ ਹਾਂਜੀ ਹਾਂਜੀ ਹਾਂ
ਕੁਆਲਿਟੀ ਦੇ ਹਿਸਾਬ ਨਾਲ ਬਾਪੂ ਜੀ।
ਠੀਕ ਹੈ ਫਿਰ ਤੁਸੀਂ ਉੱਥੇ ਧਨੌਲੇ ਮੰਡੀ 'ਚ ਜਾਂਦੇ ਹੋਵੋਗੇ ਜੀ ਕਈ ਵਾਰ?
ਆ ਦੇ ਕਮਲ ਉਰੇ ਇੱਧਰ ਇਹਨਾਂ ਦੇ ਬਾਅਦ
ਨਹੀਂ ਅਸੀਂ ਤਾਂ ਚਾਰ ਨਹੀਂ ਆ ਜੀ ਘਰੋਂ ਹੀ ਲੈ ਲੂ ਜਾਂਦੇ ਆ।
ਨਾ ਉੱਥੇ ਨੀ
ਅੱਛਾ ਜੀ।
ਹਾਂਜੀ
ਇਹ ਕਿੰਨਾ ਸੋਹਣਾ
ਦਿਖਾਈ।
ਕਿਉਂਕਿ ਸਾਨੂੰ ਤਾਂ ਜੀ ਪਿਆਰ ਹੈ ਇਹਨਾਂ ਨਾਲ ਹਨਾ ਸਾਡਾ ਆਪਦਾ Farm ਹੈ ਬੱਕਰੀਆਂ ਦਾ। ਤੇ ਵਿੱਚ ਤਾਂ ਹੁਣ ਵਾਲਾ ਕਹਿੰਦਾ ਵੀ ਬੱਕਰੀਆਂ ਚੋਂ ਮੁਸਕ ਮਾਰਦੇ ਹਨਾ ਪਰ ਸਾਨੂੰ ਕੋਈ ਮੁਸਕ ਨਹੀਂ ਆਉਂਦਾ ਸਾਨੂੰ ਤਾਂ ਉਹਦੇ ਬੱਚਿਆਂ ਵਾਂਗੂ ਪਿਆਰ ਆਉਂਦਾ ਇਹਨਾਂ ਦਾ।
ਸਹੀ ਗੱਲ ਆ। ਸਹੀ ਗੱਲ ਆ।
ਤੇ ਵੀ ਸਾਡਾ ਤਾਂ ਆਪ ਇਹ ਕੀਤਾ ਹੈਗਾ।
ਜਿਹਨੂੰ ਇਹ ਚੀਜ਼ ਬਾਰੇ ਪਤਾ ਹੀ ਨਹੀਂ ਤਾਂ ਮੁਸ਼ਕਿਲ ਲੱਗਦੀ ਹੈ
ਸ਼ੌਂਕ ਹੈ ਭਾਈ।
ਹਾਂਜੀ ਬਾਪੂ ਜੀ ਵੀ ਸਾਡਾ ਵੀ ਇਹ ਸ਼ੌਂਕ ਆ ਸੀ ਵੀ ਬੱਕਰੀਆਂ ਸਾਨੂੰ 4 ਸਾਲ ਹੋ ਗਏ ਰੱਖਦੇ ਨੂੰ।
ਹਾਂਜੀ ਤੇ ਉਹ- ਤੇ ਉਹ ਹੀ ਭਾਈ ਮੁੰਡੇ ਉਹੀ ਕਰਦਾ ਜਿਹਨੂੰ ਸ਼ੌਂਕ ਹੈ।
ਹਾਂਜੀ ਬਾਪੂ ਜੀ ਹਾਂ।
ਦੂਜਾ ਤਾਂ ਕਹਿੰਦਾ ਸਾਨੂੰ ਮੁਸਕ ਆਉਂਦਾ ਹੈ।
ਸਹੀ ਗੱਲ ਆ ਜੀ।
ਮੁਸਕ ਆਉਂਦਾ ਜੀ ਹਾਂ।
ਤੇ ਉਹ ਹੀ ਉਹਨੂੰ ਆਉਂਦਾ ਹੈ। ਹੱਟ ਤੇਰੇ ਚੜੇ ਆਹ
ਅਰੇ ਜਾ ਤੇਰੀ
ਆ ਦੇਖੋ ਇਹ ਗੱਡੀ ਵਾਲਾ ਹੌਲੀ ਨਹੀਂ ਕਰਦਾ ਹੈਗਾ ਵੀ ਆਲੇ ਨੂੰ ਪਤਾ ਤਾਂ ਹੈਗਾ ਨਾ ਵੀ ਮਾਲ ਖੜਾ ਹੈਗਾ ਅੱਗੇ।
ਇਹ ਇਹ ਹਾਂ ਨਹੀਂ ਇਹ ਹੁਣ ਆਪਾਂ ਧੀਆਂ ਭਾਈ
ਐ ਨੀ ਹੌਲੀ ਕਰਦੇ ਮੁੰਡੇ ਦੇਖ ਕੇ
ਨਹੀਂ ਹੌਲੀ ਨਹੀਂ ਕਰਦੇ ਆਣਾ ਜੀ।
ਨਹੀਂ ਕਰਦੇ ਪੁੱਤ
ਲੰਘਾਉਂਦੇ ਆ, ਫੈਂਟਦੇ ਨੇ ਕੋਲੇ ਆ ਕੇ
ਸਹੀ ਗੱਲ ਆ ਜੀ।
ਕਮਲ ਇੱਧਰ ਬਾਪੂ ਦੀ ਵੀਡੀਓ ਬਣਾ।
ਰੇਸ ਦੇ ਦਿੰਦੇ ਆ।
ਇਹ
ਹਾਂਜੀ ਬਾਪੂ ਜੀ ਅਸੀਂ ਵੀ ਇਹਨਾਂ ਨੂੰ ਇੰਨੇ ਹੀ ਐਂ ਪਿਆਰ ਕਰਦੇ ਹਾਂ।
ਹਾਂ ਅਸੀਂ ਵੀ ਪੁੱਤ ਨਾ ਐ ਧੀਆਂ ਪੁੱਤ
ਨਹੀਂ ਬਾਪੂ ਜੀ ਮਨ ਨਾ ਕਰ ਸਾਡਾ ਵੀ ਮਾਣਾ ਹੀ ਹੁੰਦਾ ਹੁਣ ਆਹ ਗੱਡੀ ਆਉਂਦੀ ਸੀ ਕਮਲ ਉਹਨਾਂ ਨੇ ਹੌਲੀ ਵੀ ਨਹੀਂ ਕਰੀ ਹਨਾ ਉਹ ਮੇਮਣਾ ਥੱਲੇ ਆ ਜਾਣਾ ਸੀਗਾ।
ਹੂੰ।
ਪਰ ਇਹ ਹੁੰਦਾ ਜਿਹੜੇ ਸਾਂਭਦੇ ਨੇ ਹਨਾ ਉਹਨਾਂ ਨੂੰ ਕਦਰ ਪਤਾ ਗਾ। ਤੇ ਹੁਣ ਇਹਨਾਂ ਦੇ ਅੱਖਾਂ 'ਚ ਬਜ਼ੁਰਗਾਂ ਦੇ ਪਾਣੀ ਆ ਗਿਆ ਇਹਨਾਂ ਦੇ ਇਹ ਕਹਿੰਦੇ ਸਾਨੂੰ ਇੰਨਾ ਘਾਟਾ ਪੈ ਗਿਆ ਸੀ ਵੀ ਸਾਡੇ ਘੱਟੋ ਘੱਟ 40 ਬੱਕਰੀਆਂ 45 ਮੇਮਣਾ ਵੀ ਨਹੀਂ ਛੱਡਿਆ ਸੀਗਾ।
ਹੂੰ।
ਇਹਨਾਂ ਦੇ ਬਜ਼ੁਰਗ ਉੱਥੇ ਸੌਂਦੇ ਹੁੰਦੇ ਸੀ ਬੱਕਰੀਆਂ ਕੋਲੇ। ਹੁਣ ਪਤਾ ਹੀ ਆ ਕਮਲ ਬਹੁਤ ਲੋਕਾਂ ਕੋਲੇ ਤਰੀਕੇ ਨੇ ਹਨਾ ਦਵਾਈਆਂ ਹੀ ਇਹੋ ਜਿਹੀਆਂ ਨੇ ਕੈਮੀਕਲ ਵਾਲੀਆਂ ਵੀ
ਇਹ ਜੀ
ਹਾਂ ਜੀ
ਸੰਘਾਤੀਆਂ ਤੇ ਚੋਰੀ ਕਰਕੇ ਲੈ ਗਏ।
ਸੰਘਾਤੀਆਂ ਹੂੰ।
ਉਹ ਲੋਕ ਇਹ ਨਹੀਂ ਸੋਚਦੇ ਕਿ ਲੋ- ਵੀ ਅਗਲੇ ਨੇ ਦਿਨ ਰਾਤ ਭੁੱਖ ਵੀਰੇ ਭੁੱਖਾ ਰਹਿ ਕੇ ਵੀ ਕਿਵੇਂ ਕਮਾਈ ਕਰਦਾ।
ਕੱਲਾ ਕੱਲਾ ਬੰਦਾ ਪਸ਼ੂ ਲਿਜਾ ਨਹੀਂ ਸਕਦਾ ਜੀ ਕਿੱਲੇ ਕਿੰਨੇ ਚ ਵੀ ਲੈ ਜਾਣੇ ਜਾ ਕੇ
ਸਾਨੂੰ ਵੀਰੇ ਖੁਦ ਨੂੰ ਪਤਾ ਵੀ ਡੈਡੀ ਸਵੇਰੇ ਜਾਂਦੇ ਨੇ ਹਨਾ ਸ਼ਾਮ ਨੂੰ ਆਉਂਦੇ ਨੇ।
ਕਿਵੇਂ ਕਮਾਈ ਕਰ
ਇਹਦੇ ਪਾਪੇ ਤੋਂ ਤਾਂ ਤੁਰਿਆ
ਪਹਿਲੀ ਗੱਲ ਇਹ ਥੋੜਾ ਜਿਹਾ ਇਹੋ ਜਿਹੀ ਹੁੰਦੀਆਂ ਨੇ ਵੀ ਇਹਨਾਂ ਨੇ ਨਾ ਐ ਸੜਕ ਪਾਸ ਕਰ ਕਰਨਗੇ ਨਹੀਂ ਪਤਾ ਕਿੱਧਰ ਤੁਰ ਜਾਣ ਇਹ।
ਕਿੱਧਰ ਤੁਰ ਜਾਣਾ?
ਇਹਦੇ ਪਾਪੇ ਤੋਂ ਤਾਂ ਤੁਰਿਆ ਵੀ ਨਹੀਂ ਜਾਂਦਾ
ਵਾੜਦੀ ਨੇ ਕੁੜੇ ਲੱਤਾਂ 'ਚ ਮਾਰਿਆ ਕਈ ਦਿਨ
ਐ ਬੀਬੀ?
ਜਿੱਦਣ ਦੇ ਪਸ਼ੂ ਚੱਕਿਆ ਤੁਰਿਆ ਵੀ ਨਹੀਂ ਜਾਂਦਾ ਹੈਗਾ
ਹੋਏ ਉਹਦੇ ਮੇਰੇ ਗੋਡੇ 'ਚ ਮਾਰ ਗਿਆ ਗੱਡੀ ਤੇ ਜਮਾ
ਅੱਛਾ ਜੀ।
ਅੱਛਾ ਜੀ ਅੱਛਾ।
ਹੀ ਨਹੀਂ ਕੋਈ ਉੱਤੇ ਹੀ ਨਹੀਂ ਲੈ ਕੇ ਆਉਣਗੇ ਸਾਡੇ ਕੰਨੀ ਨੂੰ ਬੱਕਰੀਆਂ ਕੰਨੀ ਨੂੰ
ਹਾਂ
ਠੀਕ ਹੈ ਜੀ।
ਲੈ ਆਉਣੀ ਸਮਝ ਕੋਲੇ ਆ ਕੇ ਰੇਸ ਦੇ ਦੇਣਗੇ ਹਾਂ
ਐਂ ਕਰਦੇ ਨੇ ਬਾਪੂ ਜੀ ਸਾਨੂੰ ਪਤਾ ਜੀ।
ਮਾੜਾ ਸਾਈਡ ਤੇ ਹੋ ਜੀ ਬੱਸ ਆਉਂਦੀ ਹੈ ਜੀ ਇੱਧਰ ਹੋ ਜਾਓ।
ਹੋਰ ਐਂ ਕਰਦੇ ਆ
ਇੱਧਰ ਬਾਪੂ ਇੱਧਰ ਮੋੜ।
ਹਾਂ। ਤੇ ਇੱਕ ਬੱਕਰੀ ਵਾਲੇ ਦਾ ਅੱਜ ਕੱਲ੍ਹ ਰੋਡ ਤੇ ਕੋਈ ਹੱਜ ਨਹੀਂ
ਨਾ ਜੀ ਨਾ ਬਾਪੂ ਜੀ ਜਮੀ ਨਹੀਂ ਹੈਗਾ ਜਮੀ
ਨਹੀਂ ਨਹੀਂ
ਉਹਦਾ ਹੱਜ ਨਹੀਂ ਹੈਗਾ
ਨਹੀਂ ਹੈਗਾ।
ਸਭੇ ਲੱਗਣੇ ਦਿੰਦੇ ਗੱਡੀਆਂ ਵਾਲੇ ਤਾਂ
ਉਹਨਾਂ ਦੇਖੀ ਨਾ ਵੀ ਦਿਲ ਨੂੰ ਐ ਹੌਲ ਪੈਂਦਾ ਵੀਰੇ ਜਦੋਂ ਗੱਡੀ ਜਮਾ ਹੌਲੀ ਨਹੀਂ ਕਰੀ ਵੀਰੇ ਇਹਨਾਂ ਨੂੰ ਤਾਂ ਇਹ ਚੀਜ਼ਾਂ ਦਾ ਪਿਆਰ ਹੀ ਹੈ ਨਹੀਂਗਾ ਹਨਾ।
ਹਾਂ ਜੀ ਹੈ ਨਹੀਂਗਾ ਭਾਈ ਜਮੀ ਨਹੀਂ
ਜਿਹਨੂੰ ਕਦਰ ਹੈਗੀ ਉਹਨੂੰ ਪਤਾ ਵੀ ਮਿਹਨਤ ਕਿਵੇਂ ਹੁੰਦੀ ਹੈਗੀ।
ਇਹ ਇਹਦਾ ਕਹਿੰਦੇ ਜੀਜ ਕੀ ਆ ਬੱਕਰੀ ਇਹ ਤਾਂ ਐ
ਤਾਂ ਹੁਣ ਸਾਨੂੰ ਤਾਂ ਹੈਗੀ ਹੈ
ਹਾਂ ਜੀ ਇਹ ਤਾਂ ਆਪਾਂ ਨੂੰ ਛੋਟੇ ਸਮਝਦੇ ਨੇ ਨਾ ਵੀ ਹਾਂ ਸਾਡੇ ਕਾਰੋਬਾਰ ਵਾਲੇ ਵੱਡੇ ਨੇ ਵੀ ਬੱਕਰੀਆਂ ਵਾਲੇ ਤਾਂ ਵੀ।
ਆਪਣੇ ਲੋਕਾਂ ਨੂੰ ਤਾਂ ਕੀੜਾ ਮਕੌੜਾ ਸਮਝਦੇ ਨੇ
ਹਾਂ
ਹਾਂਜੀ ਵੀਰੇ ਹਾਂ ਇਹ ਗੱਲ ਹੈਗੀ ਆ।
ਦਸ ਮਿੰਟ ਕਰਕੇ ਲੰਘ ਜਾਓ ਬਸ ਇਹ ਕੰਮ ਹੈ
ਸਾਨੂੰ ਨਾ ਐ ਕਹਿੰਦੇ ਵੀ ਗੱਲ ਹੀ ਕੁਛ ਨਹੀਂ
ਐਂ ਵੜਦੀ ਪੁੱਤ ਮੇਰੇ ਦੰਦੀ ਗੱਲ ਆ ਮੇਮਣੇ ਨੇ ਇੱਥੇ ਭਰ ਲਈ। ਅਸੀਂ ਸਾਰਾ ਦਿਨ ਅਸੀਂ ਮੇਮਣੇ 'ਚ ਹੀ ਰਹਿੰਦੇ ਆ ਬੱਚਾ ਕਦੇ ਉਹਨਾਂ ਨੂੰ ਦੁੱਧ ਚੁੰਘਾ ਤੇ ਜਦੋਂ ਮ- ਬੱਕਰੀਆਂ ਬਾਹਰ ਲੈ ਜਾਂਦੇ ਨੇ ਛੋਟੇ ਹੁੰਦੇ ਨੇ ਨਾ ਮੇਮਣੇ।
ਸਹੀ ਹੈ ਜੀ
ਖੜਾ ਹੋ ਜਾ ਓਏ
ਆ ਦੇਖ ਸਾਡੇ ਤਾਂ ਬੱਚਿਆਂ ਬੱਚਿਆਂ ਨੂੰ ਵੀ ਇਹਨਾਂ ਨਾਲ ਇੰਨਾ ਪਿਆਰ ਹੈ ਦੇਖ। ਇਹਦੇ ਸਾਰੇ ਐ ਨਾਲ ਆ ਜਾਂਦੇ ਨੇ ਕਿਉਂਕਿ ਜਦੋਂ ਆਪਣੇ ਬੱਚਿਆਂ ਨੂੰ ਆਪਾਂ ਇਹ ਕਿੱਤੇ ਨਾਲ
ਹੂੰ।
ਆ ਆ ਲਾ ਆ ਆ ਲਾ ਐ ਲਾ
ਜੋੜਾਂਗੇ ਹਨਾ ਆਪਣੇ ਬੱਚਿਆਂ ਦੀ ਸੋਚ ਹੀ ਇਹੋ ਜਾਂਦੀ ਹੈ। ਤੇ ਵੀ ਆਪਦੇ ਹਨਾ ਬੱਚਿਆਂ ਨੂੰ ਵੀ ਸਾਨੂੰ ਇਹ ਕਿੱਤੇ ਨਾਲ ਜੋੜਨਾ ਚਾਹੀਦਾ ਵੀ ਇੱਕ Farm ਹੈ।
Farm
ਆਪਾਂ ਕਹਿੰਦੇ ਨੇ ਵੀ ਛੋਟਾ ਕੰਮ ਆ ਜਿਹਨੂੰ ਆਪਾਂ ਅਮਿਤਾਭ ਬੱਚਨ ਕਹਿੰਦੇ ਆ, ਲੰਬੂ ਲੰਬੂ ਦਾ ਵੀ ਇਹ Goatfarm ਹੈਗਾ।
ਹੈਗਾ ਗਾ।
ਠੀਕ ਹੈ ਬਹੁਤ ਵੱਡੇ ਕਾਰੋਬਾਰ ਨੇ ਇਹਨਾਂ ਦੇ ਇਹੋ ਜਿਹੀ ਗੱਲ ਨਹੀਂ ਹੈਗੀ ਹੁਣ ਇਹਨਾਂ ਕੋਲ 40 50 ਬੱਕਰੀਆਂ ਨੇਗੀਆਂ। ਤੇ ਉਹ ਇਹਨਾਂ ਨੂੰ ਪਤਾ ਵੀ ਇਹਨਾਂ ਨੇ ਕਿਵੇਂ ਸਟਰਗਲ ਕੀਤਾ ਜ਼ਿੰਦਗੀ 'ਚ ਮਿਹਨਤ ਕੀਤੀ ਆ ਹਨਾ ਕਿੰਨਾ ਇੰਨਾ ਕੰਮ ਇਹਨਾਂ ਨੇ ਅੱਗੇ ਵਧਾਇਆ ਹੈਗਾ।
ਸਹੀ ਗੱਲ ਆ।
ਤੇ ਹਾਂਜੀ ਬਾਪੂ ਜੀ ਫਿਰ ਉਹੀ ਚੀਜ਼ ਹੈ ਨਾ ਆਪਾਂ ਨੂੰ ਤਾਂ ਵੀ ਸਦੀਆਂ ਹੀ ਲੰਘ ਜਾਂਦੀਆਂ ਨੇ ਇਹ ਕੰਮ 'ਚ।
ਬਚਪਨ ਤੋਂ ਹੀ ਆ ਭਾਈ ਬਚਪਨ ਤੋਂ ਹੀ ਹਾਂ ਬਚਪਨ ਬਚਪਨ ਤੋਂ ਹੀ ਸ਼ੇਰਾ ਤੁਰੇ ਫਿਰਦੇ ਆ ਨਾ ਮਗਰ ਹੂੰ।
ਹਾਂਜੀ ਬਾਪੂ ਜੀ ਹਾਂਜੀ ਹਾਂ। ਫਿਰ ਉਹ ਕਿੱਤੇ ਨਾਲ ਬਾਪੂ ਪਿਆਰ ਪੈ ਜਾਂਦਾ ਨਾ।
ਹਾਂਜੀ ਹਾਂ
ਹਾਂ ਹਾਂ
ਹਾਂਜੀ ਹਾਂਜੀ ਹਾਂ। ਬੱਕਰੀਆਂ ਕਮਲ ਦੀਆਂ ਬਹੁਤ ਜ਼ਿਆਦਾ ਸੋਹਣੀਆਂ ਨੇ। ਬਾਪੂ ਜੀ ਕਹਿੰਦੇ ਵੀ ਅਸੀਂ ਮੰਡੀ ਤੇ ਨਹੀਂ ਲੈ ਕੇ ਜਾਂਦੇ ਵੀ ਘਰੋਂ ਹੀ ਸਾਡੇ ਮੇਮਣੇ ਸੇਲ ਹੋ ਜਾਂਦੇ ਨੇ ਕਮਲੇ ਕੁਆਲਿਟੀ ਹੁੰਦੀ ਆ ਨਾ।
ਕੁਆਲਿਟੀ ਹੁੰਦੀ ਹੈ।
ਕਰੇ ਹੋ ਜਾਣੇ
ਜਦੋਂ ਆਪਣੀ ਚੀਜ਼ ਵਧੀਆ ਕੀ ਕਹਿੰਦੇ ਨਾਮ ਬਣਨ ਨੂੰ ਵੀ ਟਾਈਮ ਲੱਗ ਜਾਂਦਾ ਹੈਗਾ। ਪਰ ਇਹ ਚੀਜ਼ ਹੁੰਦੀ ਹੈ ਵੀ ਆਪਣੇ ਘਰੋਂ ਹੀ ਚੀਜ਼ ਸੇਲ ਹੋ ਜਾਂਦੀ ਹੈ ਵਧੀਆ ਚੀਜ਼ ਆਲਾ ਹਰ ਕੋਈ ਲੈ ਕੇ ਜਾਂਦਾ ਹੈਗਾ।
ਹਾਂਜੀ
ਸਹੀ ਗੱਲ ਆ।
ਬੱਕਰੀਆਂ ਬਹੁਤ ਜ਼ਿਆਦਾ ਸੋਹਣੀਆਂ ਨੇ।
ਨਾ ਨੂਰੀ ਇਹਦਾ ਨੂਰੀ ਇਹਦਾ ਨਾਂ ਕਮਲਾ ਜਿਹਦਾ ਪਿਆਰ ਹੁੰਦਾ ਨਾ ਫਿਰ
ਹਾਂਜੀ।
ਆਪਣੇ ਪਿੰਡਾਂ 'ਚ ਹੈਗਾ ਵੀ ਆਪਾਂ ਨਾਂ ਰੱਖਣਾ ਹੀ ਰੱਖਣਾ ਹੁੰਦਾ ਨਾ।
ਆਪਾਂ ਨਾਂ ਵੀ ਰੱਖਦੇ ਆ ਉਹਨਾਂ ਦੇ ਨਾਂ ਵੀ ਰੱਖਦੇ ਆ ਉਹਨਾਂ ਦੇ। ਤੇ ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ।
ਤੇ ਧੰਨਵਾਦ
ਧੰਨਵਾਦ ਭਾਈ
ਤੇ ਹਨਾ ਵੀ
ਬਾਪੂ ਜੀ।
ਧੰਨਵਾਦ ਸ਼ੇਰਾ ਧੰਨਵਾਦ ਪੁੱਤ ਧੰਨਵਾਦ।
ਇਹ ਸਾਡੇ ਪਿੰਡਾਂ ਦਾ ਪਿਆਰ ਹੈ ਹਨਾ।
ਹਾਂ
ਹਾਂ।
ਤੇ ਸਾਡੇ ਬਾਪੂ ਜੀ ਦੀ ਅੱਖਾਂ 'ਚ ਮੰਨ ਲਓ ਭਾਵਿਕ ਹੋ ਗਏ ਰੋਣ ਲੱਗ ਗਏ ਹਨਾ ਜਦੋਂ ਅਸੀਂ ਗੱਲ ਪੁੱਛਣ ਲੱਗ ਗਏ। ਪਰ ਇਹਨੂੰ ਸਮਝਿਆ ਕਰੋ ਹਨਾ ਵੀ ਇਹ ਕਿੱਤਾ ਛੋਟਾ ਹੈਗਾ ਜਾਂ ਵੀ ਕਿਵੇਂ ਵੀ। ਪਰ ਇਹ ਨਾ ਸਾਰਿਆਂ ਨੂੰ ਹਨਾ ਵੀ ਮੰਨ ਲਓ ਸਤਿਕਾਰ ਨਾਲ ਜਾਂ ਪਿਆਰ ਨਾਲ ਆਪਾਂ ਨੂੰ ਮਿਲਣਾ ਚਾਹੀਦਾ ਹੈ। ਅਸੀਂ ਤਾਂ ਨਾ ਇਹ ਕਿੱਤੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ
ਬਹੁਤ ਵਧੀਆ
ਹੂੰ
ਬਾਪੂ ਜੀ ਦੇਖੋ ਹੁਣ ਇਹਨਾਂ ਦੀ ਗੱਲ ਕੀ ਕਹਿੰਦੇ ਨੇ। ਬਾਪੂ ਜੀ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਹੁਣ ਨਵੀਂ ਪੀੜ੍ਹੀ ਆਪਣੀ ਬਾਹਰ ਜਾਈ ਜਾਂਦੀ ਹੈ ਇੰਨਾ ਇੰਨਾ ਪੈਸਾ ਲਾ ਕੇ ਹਨਾ। ਤੁਸੀਂ ਇਹ ਕਿੱਤੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅਸੀਂ ਤਾਂ ਐਂ ਕਹਿੰਦੇ ਹਾਂ ਜੀ ਆਪਣਾ Punjab ਛੱਡ ਕੇ ਕਿਉਂ ਜਾ ਰਹੇ ਹੋ?
ਕਿਉਂ ਜਾ ਰਹੇ ਹੋ? ਠੀਕ ਹੈ ਬਾਪੂ ਜੀ ਹਾਂ।
ਆਪਣੇ ਕੋਲੇ ਸਿਉਣੇ ਦੀ ਚਿੜੀ ਹੈ ਇਹ।
ਹਾਂਜੀ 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 ਹਾਂ। ਤੁਸੀਂ ਐਂ ਦੇਖ ਲਓ ਬਾਪੂ ਦਾ ਨਾ ਗਲ ਭਰਿਆ ਹੈ ਵੀ ਅੱਖਾਂ ਨਮ ਨੇਗੀਆਂ ਵੀ ਰੋਣ ਲੱਗ ਗਏ ਹਨਾ। ਵੀ ਆਪਾਂ ਇਹ ਕਹਿੰਦੇ ਆ ਵੀ ਜਦੋਂ ਆਪਾਂ ਆਪ ਦਾ ਬਾਹਰ ਚਲੇ ਜਾਂਦੇ ਇੱਕ ਪੈਸਾ ਹੀ ਨਾ ਜ਼ਿੰਦਗੀ ਦੇ ਵਿੱਚ ਸੋਚੋ ਵੀ ਸਾਰਾ ਕੁਝ ਆਪਣੇ ਬਜ਼ੁਰਗ
ਹੂੰ
ਹੂੰ।
ਇੱਥੇ ਨੇ ਰੁਲ ਰਹੇ ਨੇ ਆਪਾਂ ਵੀਡੀਓ ਕਾਲਾਂ ਤੇ ਜਦੋਂ ਕ- ਚਲੋ ਮੰਨ ਲਓ ਕੋਈ ਘਟਨਾ ਹੋ ਜਾਂਦੀ ਆਪਾਂ ਕਹਿੰਦੇ ਵੀਡੀਓ ਕਾਲ ਦੇ ਉੱਤੇ ਸਾਨੂੰ ਮੂੰਹ ਦਿਖਾ ਦਿਓ ਹਨਾ ਆਪਣਿਆਂ ਦੇ ਵੀ ਆਪਣੇ
ਹੂੰ
ਹੁਣ
ਹੱਥ ਲਾਉਣੀ ਵੀ ਨਸੀਬ ਨਹੀਂ ਹੁੰਦੀ।
ਇਹ ਆਪ- ਆਪਣੇ Punjab 'ਚ ਅੱਧਾ Punjab ਤੋਂ ਦੁੱਗਣਾ Punjab ਬਾਹਰ ਭੱਗ ਗਿਆ।
ਸਹੀ ਗੱਲ ਆ ਭੈਣੇ।
ਬਾਹਰ ਵਗ ਗਏ ਬਾਪੂ ਜੀ ਕੁਛ ਨਹੀਂ ਰਹਿ ਗਿਆ ਭਈਆਂ ਦਾ ਬਾਪੂ ਰਾਜ ਹੋ ਗਿਆ ਇੱਥੇ।
ਤੇ ਇੱਥੇ ਰਹਿ ਕੀ ਗਿਆ? ਹੈ
ਦੇਖ ਲਓ ਭਈਏ ਵੀਰੇ ਆਪਾਂ ਨੇ ਕਿੰਨੀ ਬੇਕਦਰੀ ਕਰ ਰਹੇ ਨੇ।
ਹਾਂ
ਆਪਣੀਆਂ ਇੱਜ਼ਤਾਂ ਨੂੰ ਭਈਏ ਪੈਣ ਲੱਗ ਗਏ ਠੀਕ ਆ ਆਪਣੇ ਘਰਾਂ 'ਚ ਕਬਜ਼ੇ ਭਈਆਂ ਦੇ ਹੋ ਗਏ।
ਤੇ ਆਪ ਆ- ਆਪਦੇ ਆਪ ਕਮਾਈ ਜਾਂਦੇ ਆ ਪੁੱਤ। ਕਿਉਂ ਕਮਾਉਂਦੇ Punjab ਕਿਉਂ
ਆਪਦੇ ਆਪ ਹੀ
ਸਹੀ ਗੱਲ ਆ
ਕਮਲਾ ਹੋਇਆ?
ਕਮਲਾ ਹੋਇਆ ਜੀ।
ਪੈਸਾ ਤਾਂ ਇੱਥੇ ਹੀ ਬਥੇਰਾ ਜੇ ਮਿਹਨਤ ਕਰਨ ਬੰਦਾ ਪੈਸਾ ਘਰੇ ਹੀ ਬਥੇਰਾ।
ਬਹੁਤ ਹੈ ਜੀ, ਬਹੁਤ ਹੈ ਬਹੁਤ ਹੈ ਬਾਪੂ ਜੀ ਬਾਪੂ ਜੀ ਐ ਦੇਖ ਲਓ ਅੱਜ ਤੁਸੀਂ ਤੁਹਾਨੂੰ ਪਤਾ ਤੁਹਾਡੀਆਂ ਵ- ਉਮਰਾਂ ਵੱਡੀਆਂ ਨੇ ਹਨਾ ਤੁਸੀਂ ਵੀ ਰਾਜੇ ਰਾਮ ਜਿਨ੍ਹਾਂ ਕੋਲ ਇਹ ਨਹੀਂ ਪਤਾ ਵੀ ਮਹਿਲ ਵੀ ਕਹਿੰਦੇ ਸਿਉਣੇ ਦੀ ਸੀਗੀ ਲੰਕਾ ਵੀ ਸਿਉਣੇ ਦੀ ਸੀਗੀ ਹਨਾ ਰੋਟੀ ਵੀ ਉਹ ਸੋਨੇ ਦੇ ਭਾਂਡਿਆਂ 'ਚ ਖਾਂਦੀ ਸੀ ਉਹ ਅੱਜ ਕਿੱਥੇ ਨੇਗੇ?
ਹਾਂ ਹਾਂ ਸਭ ਕੁਝ ਸੀਗਾ ਜੀ ਹਾਂਜੀ ਬਿਲਕੁਲ। ਕੁਛ ਹਾਂ ਬਸ ਹਾਂਜੀ
ਠੀਕ ਆ ਆਪਾਂ ਐ ਕਹਿੰਦੇ ਆ ਵੀ ਕਮਲ ਕਿਸੇ ਦਾ ਦੇਣਾ ਲੈਣਾ ਨਾ ਹੋਵੇ ਆਪਦਾ ਸੁੱਖ ਦੀ ਰੋਟੀ ਖਾਈਏ ਤੇ ਵੀ ਬੰਦਾ ਸੰਤੁਸ਼ਟ ਆ ਪਰ ਸੰਤੁਸ਼ਟੀ ਸਭ ਤੋਂ ਵੱਡੀ ਚੀਜ਼ ਆ ਕਮਲ
ਸੰਤੁਸ਼ਟ ਆ। ਸਹੀ ਗੱਲ ਆ
ਆਪਣਾ Punjab ਤਾਂ ਇਹ ਜਮਾ ਜਾਈ ਜਾਂਦਾ ਹੈ।
ਪਿਆਰੀ
ਇੱਥੇ ਰਹਿ ਕੀ ਜਾਊ ਪਿੱਛੇ ਆਪਣਾ ਕੁਛ ਨਹੀਂ ਰਹਿਣਾ
ਹਾਂਜੀ ਬਾਪੂ, ਕੁਛ ਨਹੀਂ ਰਹਿ ਗਿਆ
ਸਹੀ ਗੱਲ ਆ ਜੀ
ਕੁਛ ਨਹੀਂ ਰਹਿਣਾ
ਚਲੋ ਧੰਨਵਾਦ ਭੈਣੇ ਧੰਨਵਾਦ ਜੀ।
ਧੰਨਵਾਦ ਜੀ
ਸ੍ਰੀ ਅਕਾਲ ਠੀਕ ਹੈ ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਬਾਪੂ ਥੋੜਾ।